ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਗੁਰੂ ਕਾ ਤਾਲ, ਆਗਰਾ ਵਿਖੇ ਹਾਂ। ਇਸ ਤੋਂ ਬਾਅਦ ਅੱਗੇ ਦਾ ਸਫ਼ਰ ਸ਼ੁਰੂ ਹੋਊਗਾ ਜੀ। ਇਹ ਹੈ ਗੁਰਦੁਆਰਾ ਗੁਰੂ ਕਾ ਤਾਲ।
ਆਰਾਧਣਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ ਅਪਾਰੀਐ। ਸੱਚੋ ਸੱਚਾ ਸੱਚ ਸੱਚ ਨਿਹਾਰੀਐ। ਭਾਗ ਹੰਕਾਰੀਐ। ਤੇਰੀ ਗਤ ਮਿਤ ਕਥੀ ਨਾ ਜਾਏ, ਹਉ ਦੁੱਧ ਬਲੇ।
ਓਏ ਸਿੰਮੂ, ਇੱਧਰ ਉਧਰ ਤੇ। ਇੱਧਰ ਹੈ ਜੀ ਗੁਰਦੁਆਰਾ ਮੰਜੀ ਸਾਹਿਬ। ਇਹ ਉਹ ਸਥਾਨ ਆ ਜਿੱਥੇ ਗੁਰੂ ਤੇਗ ਬਹਾਦਰ ਜੀ ਆ ਕੇ ਗ੍ਰਿਫਤਾਰ ਹੋਏ ਸੀ।
ਸਟੇ ਆ, ਅੱਛਾ। ਇਹ ਆ ਜੀ ਗੁਰਦੁਆਰਾ ਛੇਵੀਂ ਪਾਤਸ਼ਾਹ ਜੀ ਦਾ। ਇੱਥੇ ਉਹਨਾਂ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ ਜੀ। ਆਹ ਗੁਰਦੁਆਰਾ ਸਾਹਿਬ ਆ ਛੇਵੇਂ ਪਾਤਸ਼ਾਹ ਜੀ ਦਾ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਬੈਠੇ ਹੋ, ਇਹ ਸਥਾਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਹੈ। ਛੇਵੇਂ ਪਾਤਸ਼ਾਹ ਸੋਲਾਂ ਸੌ ਬਾਰਾਂ ਚਾਰ ਮਾਰਚ ਨੂੰ ਜਹਾਂਗੀਰ ਦੇ ਨਾਲ ਸੌ ਸੱਠ ਜੱਗ ਕਰਵਾਇਆ ਦੇਵਤਿਆਂ ਨੇ। ਰਾਖਸ਼ ਜੱਗ ਹੋਣ ਨਹੀਂ ਸੀ ਦਿੰਦੇ। ਉਹ ਸਾਰੇ ਦੇਵਤੇ ਇਕੱਠੇ ਹੋ ਕੇ ਮਾਨਧਾਤਾ ਕੋਲ ਗਏ। ਮਾਨਧਾਤਾ ਨੂੰ ਜਾ ਕੇ ਕਿਹਾ ਕਿ ਸਾਡਾ ਜੱਗ ਪੂਰਾ ਕਰਵਾਓ। ਇੱਕ ਮਿੰਟ, ਗੱਜ ਕੇ ਆਖੋ ਸਤਿਨਾਮ। ਇਹ ਜਿਹੜਾ ਮਚਕੁੰਡ ਹੈ, ਤਿੰਨ ਸੌ ਸੱਠ ਜੱਗ ਹੋਏ। ਉਸ ਤੋਂ ਬਾਅਦ ਦੇਵਤਿਆਂ ਨੇ ਵਰ ਦਿੱਤਾ ਮਚਕੰਦ ਨੂੰ ਕਿ ਤੂੰ ਜਾ ਸੌਂ ਜਾ, ਜਿਹੜਾ ਤੈਨੂੰ ਜਗਾਏਗਾ ਭਸਮ ਹੋ ਜਾਏ। ਉਹ ਵਰ ਲੈ ਕੇ ਤੇ ਪਿੱਛੇ ਜਿਹੜੀ ਪਹਾੜੀ ਲੰਘ ਕੇ ਉਹ ਗੋਲ ਤੁਸੀਂ, ਉਹਦੇ ਵਿੱਚ ਬਹੁਤ ਵੱਡੀ ਗੁਫਾ ਹੈ। ਇੱਥੋਂ ਦੇ ਇਤਿਹਾਸ ਵਿੱਚ ਸੀ ਪਹਿਲੋਂ ਕਿ ਜਿਹੜੀ ਗੁਫਾ ਮਥੁਰਾ ਨਿਕਲਦੀ ਜਾ ਕੇ, ਤੇ ਹੁਣ ਇਹ ਛੋਟੀ ਹੋ ਗਈ ਤੇ ਹੁਣ ਮਤਲਬ ਉੱਥੋਂ ਜੋਤ ਜਗਾਉਂਦੇ ਰਹਿੰਦੇ ਹਰ ਵੇਲੇ। ਤੇ ਜਦੋਂ ਮਤਲਬ ਮਹਾਰਾਜ ਛੇਵੇਂ ਪਾਤਸ਼ਾਹ ਇੱਥੇ ਆਏ ਆ, ਉਸ ਵੇਲੇ ਉਹ ਕਾਲੇ ਯਮਨ ਜਿਹੜਾ ਕਿ ਭਗਵਾਨ ਕ੍ਰਿਸ਼ਨ ਨੂੰ ਮਾਰਨ ਵਾਸਤੇ ਆਇਆ ਸੀ। ਭਗਵਾਨ ਕ੍ਰਿਸ਼ਨ ਉੱਥੋਂ ਮਥੁਰਾ ਤੋਂ ਦੌੜੇ, ਉਹਨੂੰ ਦੇਖ ਕੇ ਦੌੜਦੇ ਦੌੜਦੇ ਇੱਥੇ ਆਏ ਜਿੱਥੇ ਮਚਕੰਦ ਸੁੱਤਾ ਸੀ। ਆਪਣਾ ਪੀਤੰਬਰ ਉਹਦੇ ਤੇ ਪਾਤਾ, ਆਪ ਅੱਗੇ ਨਿਕਲ ਗਏ। ਉਹਨਾਂ ਸੋਚਿਆ ਕਿ ਕਾਲੇ ਯਮਨ ਹੀ ਸੁੱਤਾ। ਉਹਨਾਂ ਆਣ ਕੇ ਇੱਕਦਮ ਲੱਤ ਮਾਰੀ ਕਾਲੇ ਯਮਨ ਨੇ। ਜਦੋਂ ਤੀਸਰੀ ਲੱਤੇ ਉਹਦੀ ਜਾਗ ਖੁੱਲੀ ਹੈ ਤੇ ਉਸ ਵੇਲੇ ਕਾਲੇ ਯਮਨ ਉੱਥੇ ਭਸਮ ਹੋ ਗਿਆ। ਗੱਜ ਕੇ ਆਖੋ ਸਤਿਨਾਮ।
ਵਾਹ।
ਉਸ ਤੋਂ ਬਾਅਦ ਭਗਵਾਨ ਕ੍ਰਿਸ਼ਨ ਆਏ। ਉਹਨਾਂ ਨੇ ਕਿਹਾ ਕਿ ਮੈਨੂੰ ਬੜਾ ਤੁਸੀਂ ਅਚੇਤ ਪਾਪ ਲਾਤਾ, ਮੈਨੂੰ ਜਗਾ ਦਿੰਦੇ ਤੁਸੀਂ, ਮੈਂ ਤਾਂ ਦਵਾਪਰ ਦੇ ਅਵਤਾਰ ਸੀ, ਇਹ ਕਿੰਨਾ ਕੁ ਸੂਰਮਾ ਸੀ, ਤੇ ਮੈਂ ਮਾਰ ਦੇਣਾ ਸੀਗਾ। ਸਾਧ ਸੰਗਤ ਜੀ, ਭਗਵਾਨ ਕ੍ਰਿਸ਼ਨ ਨੇ ਕਿਹਾ ਕੋਈ ਨਹੀਂ, ਉਹਨੇ ਤੇਰਾ ਪ੍ਰਾਸ਼ਚਿਤ ਮੈਂ ਉਤਾਰ ਦੂੰਗਾ। ਫਿਰ ਭਗਵਾਨ ਨੇ ਇੱਥੇ ਸਤਾਹਠ ਜੱਗ ਕਰਵਾਏ ਦੁਬਾਰੇ ਫੇਰ ਦੁਆਪਰ ਯੁੱਗ ਵਿੱਚ। ਉਸ ਤੋਂ ਬਾਅਦ ਭਗਵਾਨ ਕ੍ਰਿਸ਼ਨ ਨੇ ਫਿਰ ਮਚਕੰਦ ਨੂੰ ਕਿਹਾ ਕਿ ਤੇਰੇ ਜਿਹੜੇ ਪਾਪ ਹੈ ਉਹ ਦੂਰ ਹੋ ਗਏ, ਔਰ ਤੂੰ ਰਾਜਨੀਤੀ 'ਚ ਭਾਗ ਨਹੀਂ ਲੈਣਾ। ਉਹ ਜਿਹੜਾ ਕਾਲੇ ਯਮਨ ਸੀ ਉਹਦੀ ਆਤਮਾ ਮਤਲਬ ਸ਼ੇਰ ਦੇ ਰੂਪ ਵਿੱਚ ਹੋ ਗਈ। ਉਹਨੇ ਭਗਵਾਨ ਕ੍ਰਿਸ਼ਨ ਨੂੰ ਕਿਹਾ ਮੈਨੂੰ ਮੁਕਤੀ। ਉਹ ਕਹਿੰਦੇ ਜਿਹੜੇ ਕਲਯੁੱਗ ਦਾ ਅਵਤਾਰ ਆਊਗਾ ਉਹ ਤੈਨੂੰ ਮੁਕਤੀ ਦਊ, ਮੈਂ ਨਹੀਂ ਦੇ ਸਕਦਾ। ਸਾਧ ਸੰਗਤ, ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਹੈ, ਸੋਲਾਂ ਸੌ ਬਾਰਾਂ ਚਾਰ ਮਾਰਚ ਨੂੰ ਕੱਲ੍ਹ ਹੀ ਮੇਲਾ ਲੱਗ- ਲੱਗਾ ਸੀਗਾ ਤੇ ਕੱਲ੍ਹ ਬਹੁਤ ਜ਼ਿਆਦਾ ਸੰਗਤ ਸੀਗੀ। ਤੇ ਚਾਰ ਮਾਰਚ ਨੂੰ ਮਹਾਰਾਜ ਇੱਥੇ, ਪੰਜ ਮਾਰਚ, ਛੇ ਮਾਰਚ ਨੂੰ ਮਹਾਰਾਜ ਸ਼ੇਰ ਨੂੰ ਮਾਰ ਕੇ ਫਿਰ ਗਵਾਲੀਅਰ ਨੂੰ ਰਵਾਨਾ ਹੋ ਗਏ। ਸੋ ਸਾਧ ਸੰਗਤ ਜੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਾਲੇ ਯਮਨ ਨੂੰ ਸ਼ੇਰ ਦੇ ਰੂਪ ਵਿੱਚ ਇੱਥੇ ਮੁਕਤੀ ਦਿੱਤੀ। ਮੁਕਤੀ ਦੇ ਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੋਂ ਗਵਾਲੀਅਰ ਨੂੰ ਰਵਾਨਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੱਲੇ ਬਿਲਡਿੰਗ ਬਣ ਰਹੀ ਹੈ, ਜਿਨ੍ਹਾਂ ਪ੍ਰੇਮੀਆਂ ਨੇ ਭਾਈ ਦਾਨ ਦੇਣਾ ਉਹ ਦੇ ਸਕਦੇ ਹੋ, ਦੇਖ ਲਓ ਤੁਹਾਡੀ ਮਰਜ਼ੀ ਆ। ਲੰਗਰ ਦੀ ਬਿਲਡਿੰਗ ਥੱਲੇ ਬਣ ਰਹੀ ਹੈ।
ਪ੍ਰਸ਼ਾਦ ਹੀ
ਆ ਪ੍ਰਸ਼ਾਦ ਲੈਣਾ ਪਾ ਦੇ ਦੋ ਵਿੱਚ।
ਪਾ ਦੇ।
ਹਾਂ, ਪਾ ਦੇ।
ਇਹ ਮੈਂ ਤੇ ਸੇਵਾਦਾਰ ਪਿੰਡੋਂ ਆਵਾਂ। ਇਹ ਤੇ ਉੱਥੇ ਆਇਆ ਸੀ ਉਹ।
ਜੋੜੇ ਚ ਪੈਰ ਕੱਢਿਆ।